ਸ਼ਿਵਾਲਿਕ ਦੇ ਸ਼ੇਰ ਚੀਤਿਆਂ ਨਾਲ ਘਿਰੇ ਸੰਘਣੇ ਪਹਾੜੀ ਜੰਗਲਾਂ ਦੇ ਵਿੱਚ ਸਿੱਖਾਂ ਦੀ ਇੱਕ ਵਿਰਾਸਤ ਪਈ ਹੈ ਸੱਜਣੋ। ਇਹ maharaja Ranjit Singh ਨੇ ਇਸ ਕਿਲ੍ਹੇ ਤੇ ਕਿਸੇ ਵਕਤ ਕਬਜ਼ਾ ਕੀਤਾ ਸੀ। ਇਹ ਕਿਲ੍ਹਾ ਉਸ ਜਗ੍ਹਾ ਤੇ ਹੈ ਜਿੱਥੇ ਅੱਜ ਵੀ ਸ਼ੇਰ, ਚੀਤੇ ਤੇ ਹੋਰ ਖਤਰਨਾਕ ਜਾਨਵਰਾਂ ਦਾ ਕਬਜ਼ਾ ਹੈ। ਮਾਹੌਲ ਕਿੰਨਾ ਵੀ ਖਤਰਨਾਕ ਕਿਉਂ ਨਾ ਹੋਵੇ, ਫਿਰ Harbhej Sidhu ਦਾ ਕੈਮਰਾ ਤੇ ਇਹਦੀ ਟੀਮ ਹਮੇਸ਼ਾ ਪਹੁੰਚ ਕੇ ਇਤਿਹਾਸ ਤੱਥਾਂ ਨੂੰ ਤੁਹਾਡੇ ਸਾਹਮਣੇ ਰੱਖਦੀ ਆ ਤੇ ਤੁਹਾਨੂੰ ਮੌਕਾ ਦਿੰਦੇ ਆ ਸ਼ੇਅਰ ਕਰਕੇ ਆਪਣੇ ਦੋਸਤਾਂ ਦੇ ਨਾਲ ਪਿਆਰੀ ਪਿਆਰੀ ਚੰਗੀ ਜਾਣਕਾਰੀ ਸਾਂਝੀ ਕਰਨ ਦਾ। ਕਿਵੇਂ ਡੋਗਰਾ ਵੰਸ਼ ਤਬਾਹ ਹੋਇਆ, ਆਪਸ ਵਿੱਚ ਲੜ ਕੇ ਕਿਵੇਂ ਮਰੇ, ਉਹ ਸਾਰੀ ਗੱਲਬਾਤ ਹਰਭੇਜ ਇਸ ਵੀਡੀਓ ਦੇ ਵਿੱਚ ਦੱਸੂਗਾ। ਤੁਸੀਂ ਇਹ ਵੀਡੀਓ ਨੂੰ ਵੀ ਉਵੇਂ ਸ਼ੇਅਰ ਕਰਿਓ ਜਿਵੇਂ ਅਕਸਰ ਤੁਸੀਂ ਹਰਭੇਜ ਦੀਆਂ ਵੀਡੀਓ ਸ਼ੇਅਰ ਕਰਦੇ ਆ। ਆਜੋ ਸੁਣਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਜਸਰੋਟੇ 'ਚ ਲੈ ਕੇ ਆ ਗਿਆ 12ਵੀਂ 13ਵੀਂ ਸਦੀ ਦਾ ਬਣਿਆ ਹੋਇਆ ਕਿਲ੍ਹਾ ਵਾ। ਇਹ ਤੁਹਾਨੂੰ ਮੈਂ ਦੱਸਦਾ, ਕਰਨਦੇਵ ਨੇ ਇਸ ਜਸਰੋਟਾ ਰਿਆਸਤ ਦੀ ਸਥਾਪਨਾ ਕੀਤੀ ਸੀ। ਜਿਹੜੇ ਕਿਲ੍ਹੇ ਦੇ ਮੁੱਢਲੇ ਅਵਸ਼ੇਸ਼ ਆ, ਉਹ ਜਸਰੋਟਾ ਦੇ ਰਾਜਕੁਮਾਰ ਕਹਿ ਸਕਦੇ ਆ ਕਿ ਕਰਨਦੇਵ ਨੇ ਰੱਖੀ ਬਣਾ ਉਸ ਸਮੇਂ ਦੇ ਆ। ਤੇ ਉਦੋਂ ਬਾਅਦ ਚ ਮਹਾਰਾਜਾ ਹੀਰਾ ਸਿੰਘ ਦਾ ਵੀ ਰਾਜ ਰਿਹਾ ਤੇ ਮਹਾਰਾਜਾ ਹੀਰਾ ਸਿੰਘ ਨੂੰ ਰਾਜ maharaja Ranjit Singh ਨੇ ਰਾਜ ਦੇ ਖਿਤਾਬ ਦੇ ਕੇ ਉਹਦੇ ਪਿਓ ਨੂੰ ਇੱਥੋਂ ਦਾ ਰਾਜਕੁਮਾਰ ਬਣਾਇਆ ਸੀਗਾ। ਮਤਲਬ ਇਹ ਏਰੀਆ maharaja Ranjit Singh ਨੇ ਜਿੱਤ ਲਿਆ ਸੀ ਆਖਰੀ। ਇੱਥੋਂ ਦੇ ਦੇਵ ਵੰਸ਼ ਤੋਂ ਬਾਅਦ ਕਹਿ ਸਕਦੇ ਹਾਂ ਕਿ ਇੱਥੇ ਡੋਗਰਾ ਵੰਸ਼ ਚੱਲੀ ਸੀ। ਡੋਗਰਾ ਵੰਸ਼ ਨੂੰ ਰਾਜ ਕਿਹਨੇ ਦਿੱਤਾ ਸੀ? maharaja Ranjit Singh ਜੀ ਨੇ ਦਿੱਤਾ ਸੀ। ਆਹ ਜੰਗਲ ਦੇ ਵਿੱਚ ਅਸੀਂ ਖੜ੍ਹੇ ਹਾਂ, ਚਾਰੇ ਪਾਸੇ ਜੰਗਲ, ਇੱਥੇ ਲੈਪੜ ਵਗੈਰਾ, ਚੀਤੇ, ਕਈ ਕੁਛ ਮਤਲਬ ਵੱਡੇ ਪੰਛੀ ਪਰਿੰਦੇ ਤਾਂ ਆਮ ਹੀ ਬ੍ਰੈਡ ਇੱਥੇ ਹੈਗੇ ਆ। ਆਪਾਂ ਇੱਥੋਂ ਵਲ ਵਿੰਗ ਖਾਂਦੇ ਹੋਏ ਗੱਡੀ ਦੇ ਰਾਹੀਂ ਤਾਂ ਨੂੰ ਚੱਲਾਂਗੇ। ਮਤਲਬ ਇਹ ਜੰਗਲੀ ਵਿਭਾਗ ਆ ਇਹ। ਉਂਝ ਇੱਕ ਨਦੀ ਆ ਇੱਥੇ, ਉਸ ਨਦੀ ਦੇ ਕਿਨਾਰੇ ਤੇ ਆ ਵਾਦੀਆਂ ਦੇ ਵਿੱਚ ਕਾਫੀ ਜੰਗਲੀ ਏਰੀਆ ਵੱਡਾ ਇਹ। ਆਪਾਂ ਉੱਤਰਲੇ ਪਾਸੇ ਨੂੰ ਚੱਲਦੇ ਆ। ਕਿਲ੍ਹੇ ਤੱਕ ਗੱਡੀ ਚਲੇ ਜੂਗੀ ਜੀ? ਕਿਲ੍ਹੇ ਤੱਕ ਚਲੇ ਜੂ ਗੱਡੀ ਕਹਿੰਦੇ, ਤੇ ਆਪਾਂ ਚੱਲਦੇ ਹਾਂ ਤਾਂ ਵਾਲੇ ਪਾਸੇ। ਦੱਸਦੇ ਹਾਂ ਵੀ ਇਹ ਏਰੀਆ maharaja Ranjit Singh ਜੀ ਨੇ ਜਿੱਤਿਆ ਸੀਗਾ ਤੇ maharaja Ranjit Singh ਜੀ ਨੇ ਇਹ ਫਿਰ ਰਾਜ ਸੀਗਾ ਇੱਥੋਂ ਦਾ ਏਰੀਆ, ਇੱਥੋਂ ਦਾ ਰਾਜਾ ਬਣਾਤਾ ਸੀਗਾ ਹੀਰਾ ਸਿੰਘ ਨੂੰ। ਕਹਿ ਸਕਦਾ ਉਹਦਾ ਪਿਓ ਮਤਲਬ ਕਿ ਇਸ ਡੋਗਰਾ ਵੰਸ਼ ਨੂੰ ਬਣਾਤਾ, ਕਿਉਂਕਿ ਹੀਰਾ ਸਿੰਘ maharaja Ranjit Singh ਜੀ ਦੇ ਬਹੁਤ ਜ਼ਿਆਦਾ ਨੇੜੇ ਸੀ। ਠੀਕ ਆ ਕਿ ਇਹਨਾਂ ਨੂੰ ਹੀਰਾ ਸਿੰਘ ਨੂੰ ਸਿੱਖ ਰਾਜ ਦੀਆਂ ਮਤਲਬ ਕਿ ਲਾਹੌਰ ਦਰਬਾਰ ਦੇ ਵਿੱਚ ਸਾਜ਼ਿਸ਼ਕਰਤਾ ਦੇ ਤੌਰ ਤੇ ਵੀ ਇਹਨਾਂ ਨੂੰ ਜਾਣਿਆ ਜਾਂਦਾ ਵਾ। ਆਓ ਆਪਾਂ ਉਸ ਕਿਲ੍ਹੇ ਦੇ ਵੱਲ ਚੱਲਦੇ ਹਾਂ। ਆਪਾਂ ਕਿਲ੍ਹੇ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਤਕਰੀਬਨ ਨਾ ਇਹ ਪਹਾੜੀ ਏਰੀਆ ਸਾਰਾ, ਇਹ ਕਾਫੀ ਦੂਰ ਤੱਕ ਫੈਲਿਆ ਹੋਇਆ ਤੇ ਖੰਡਰ ਅਵਸ਼ੇਸ਼ ਬਾਕੀ ਆ। ਇੱਥੇ ਇੱਟਾਂ ਦੇ ਵੀ ਅਲੱਗ-ਅਲੱਗ ਸਾਈਜ਼ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ। ਜਿਹੜਾ ਮੁੱਢਲਾ ਸੀਗਾ ਇਹਦਾ ਢਾਂਚਾ, ਉਹ ਤਾਂ 12ਵੀਂ 13ਵੀਂ ਸਦੀ 'ਚ ਕਰਨਦੇਵ ਨੇ ਬਣਾਇਆ ਸੀ ਤੇ ਉਦੋਂ ਬਾਅਦ ਦੇ ਵਿੱਚ ਹੀਰਾ ਸਿੰਘ ਨੇ ਬਣਵਾਇਆ ਸੀ, ਕਿ ਜਿਹੜਾ ਕਿ ਧਿਆਨ ਸਿੰਘ ਡੋਗਰੇ ਦਾ ਮੁੰਡਾ ਸੀ। ਤੇ ਇਹਨਾਂ ਡੋਗਰਿਆਂ ਨੂੰ ਰਾਜ ਭਾਗ ਦਿੱਤਾ ਸੀਗਾ 1822 ਈਸਵੀ ਦੇ ਵਿੱਚ ਗੁਲਾਬ ਸਿੰਘ ਨੂੰ ਆਪਣੇ maharaja Ranjit Singh ਜੀ ਨੇ। ਆ ਇੱਧਰ ਕਿਲ੍ਹੇ ਵੱਲ ਲੈ ਕੇ ਚੱਲਿਆ ਤੁਹਾਨੂੰ ਮੈਂ, ਇੱਧਰ ਦਿਖਾ ਦਿਆਂ, ਕਾਫੀ ਖੰਡਰ ਹੀ ਬਚੇ ਹੋਏ ਆ। ਤੇ ਆਪ ਜੰਗਲੀ ਏਰੀਆ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਆ ਕਿਲ੍ਹਾ, ਜਸਰੋਟਾ ਕਿਲ੍ਹਾ। ਮਤਲਬ ਵੀ ਆਖਰੀ ਜਿਹੜਾ ਰਾਜਾ ਸੀਗਾ ਉਹਨੂੰ ਹਰਾ ਕੇ ਤਕਰੀਬਨ 1812 ਦੇ ਨੇੜੇ ਤੇੜੇ ਦੀ ਗੱਲ ਆ, ਉਦੋਂ ਬਾਅਦ ਵਿੱਚ maharaja Ranjit Singh ਜੀ ਦਾ ਰਾਜ ਹੋ ਗਿਆ ਸੀ ਇਸ ਕਿਲ੍ਹੇ ਦੇ ਵਿੱਚ। ਉਹ ਦੂਰ ਤੱਕ ਫਿਰ ਦਿਖਾ ਦਿਓ ਵੀ ਪਰਲੇ ਪਾਸੇ ਵੀ ਖੰਡਰ ਹੀ ਖੰਡਰ ਨਜ਼ਰ ਆਉਣਗੇ। ਤਾਂ ਉਦੋਂ ਬਾਅਦ ਦੇ ਵਿੱਚ 1822 ਦੇ ਵਿੱਚ ਡੋਗਰਾ ਗੁਲਾਬ ਸਿੰਘ ਨੂੰ ਇਹ ਰਾਜ ਭਾਗ ਦਿੱਤਾ ਸੀਗਾ। ਇਹ ਤਿੰਨ ਭਰਾ ਸੀ ਡੋਗਰੇ, ਕਿਹੜੇ ਕਿਹੜੇ? ਡੋਗਰਾ ਰਾਜਾ ਆਪਣਾ ਗੁਲਾਬ ਸਿੰਘ, ਡੋਗਰਾ ਰਾਜਾ ਧਿਆਨ ਸਿੰਘ ਤੇ ਡੋਗਰਾ ਰਾਜਾ ਸੁਚੇਤ ਸਿੰਘ, ਤਿੰਨ ਭਰਾ ਸੀ, ਤਿੱਕੜੀ ਮਸ਼ਹੂਰ ਸੀ। ਇਹਨਾਂ ਨੂੰ ਲਾਹੌਰ ਦਰਬਾਰ ਦੇ ਵਿੱਚ ਨਾ ਸਾਜ਼ਿਸ਼ਕਰਤਾ ਦੇ ਤੌਰ ਤੇ ਵੀ ਜਾਣਿਆ ਜਾਂਦਾ ਵਾ, ਕਿਉਂਕਿ ਇਹਨਾਂ ਨੇ ਕਾਫੀ ਵੰਡੀਆਂ ਪਾਈਆਂ ਹੋਈਆਂ ਸੀਗੀਆਂ ਤੇ ਇਹਨਾਂ ਦਾ ਕਾਫੀ ਮਤਲਬ ਇਹ ਆਖਰ ਤੇ ਜਦੋਂ ਮਹਾਰਾਜਾ ਸਾਹਿਬ ਪੂਰੇ ਹੋ ਗਏ ਤੇ ਉਦੋਂ ਬਾਅਦ 'ਚ ਤਾਂ ਇੱਕ ਦੂਜੇ ਨੂੰ ਇਹ ਮਾਰਨ ਮਰਾਉਣ ਤੇ ਹੀ ਹੋ ਗਏ ਸੀ ਕੰਮ। ਜਿਵੇਂ ਕਿ ਚਾਚੇ ਇਹਨਾਂ ਦੇ ਇੱਕ ਮਤਲਬ ਸੁਚੇਤ ਸਿੰਘ ਤੇ ਹੀਰਾ ਸਿੰਘ ਦੀ ਲੜਾਈ ਦੇ ਵਿੱਚ ਸੁਚੇਤ ਸਿੰਘ ਵੀ ਮਾਰਿਆ ਗਿਆ ਸੀ। ਮਤਲਬ ਇਹ ਤਾਂ ਇਹਨਾਂ ਦਾ ਨੁਕਸਾਨ ਇਹਨਾਂ ਨੂੰ ਆਪ ਨੂੰ ਵੀ ਹੋਇਆ ਤੇ ਇਹਨਾਂ ਦਾ ਨੁਕਸਾਨ maharaja Ranjit Singh ਦੇ ਮਤਲਬ ਵੰਸ਼ਜਾਂ ਦਾ ਵੀ ਕੀਤਾ ਸੀਗਾ। ਮਤਲਬ ਬਹੁਤ ਸਾਰੇ ਇਤਿਹਾਸ ਪੜ੍ਹੇ ਤੋਂ ਗੱਲਾਂ ਬਹੁਤ ਡੂੰਘੀਆਂ ਪਤਾ ਲੱਗਦੀਆਂ ਇਹਨਾਂ ਬਾਰੇ। ਆਹ ਢਾਂਚਾ ਦਿਖਾ ਦਿਓ, ਇਹ ਮਤਲਬ ਪੁਰਾਣਾ ਹੀ ਢਾਂਚਾ ਦੇਖੋ ਕਿ ਹਿਸਾਬ ਕਿਤਾਬ ਦਾ ਬਣਿਆ ਹੋਇਆ। ਉਹ ਦੂਜੇ ਪਾਸੇ ਜਾ ਕੇ ਆਪਾਂ ਹੋਰ ਵੀ ਦਿਖਾ ਕੇ ਲਿਆਉਣਾ ਤੁਹਾਨੂੰ ਵੀ ਕਿਵੇਂ ਦੇ ਨਿਸ਼ਾਨ ਆ ਇਹਦੇ। ਕਾਫੀ ਜੰਗਲੀ ਏਰੀਆ ਵਾ, ਮਤਲਬ ਲੋਕ ਬਹੁਤ ਘੱਟ ਆਉਂਦੇ ਇਸ ਏਰੀਏ ਦੇ ਵਿੱਚ, ਕਠੂਆ ਵਾ ਹਨਾ ਇਹ ਏਰੀਏ ਦੇ ਵਿੱਚ ਉੱਦਾਂ ਵੀ ਸੋਨੀ ਬਾਈ ਹਨਾ, ਜੰਗਲੀ ਏਰੀਆ ਆ ਜਾਂਦਾ।
ਇਹ ਬਾਈ ਜੰਗਲੀ ਜਿਹਾ ਏਰੀਆ ਆ ਜਾਂਦਾ ਜ਼ਿਆਦਾ।
ਇੱਧਰਲੇ ਸੋਟੀ ਦਿਓ ਮੈਨੂੰ, ਮੈਂ ਅੱਗੇ ਜਾ ਕੇ ਦੇਖਾਂ। ਆ ਜਾਓ ਇੱਧਰਲੇ ਪਾਸੇ, ਉਹਦੇ ਅਵਸ਼ੇਸ਼ ਬਚੇ ਹੋਏ ਆ, ਖੰਡਰ ਪਏ ਆ, ਮਤਲਬ ਕਿ 12ਵੀਂ ਤਕਰੀਬਨ 800 ਸਾਲ ਪੁਰਾਣਾ ਹੋ ਗਿਆ। ਤੇ ਇਹਨੇ ਜਿਹੜਾ ਆਪਣਾ ਹੀਰਾ ਸਿੰਘ ਸੀਗਾ, ਇਹਨੂੰ ਨਾ ਜੰਮੂ ਦੇ ਨਾਲ ਬਹੁਤ ਪਿਆਰ ਸੀ। ਇਹਨੇ ਫਿਰ ਕੀ ਕੀਤਾ ਸੀਗਾ, ਜਿਹੇ ਜੇ ਜੰਮੂ ਦੇ ਵਿੱਚ ਉਹ ਕਿਲ੍ਹੇ ਮੁਹੱਲਾ ਸੀਗੇ, ਉਹਨਾਂ ਨਾਵਾਂ ਦੇ ਆਧਾਰ ਤੇ ਹੀ ਇੱਥੇ ਫਿਰ ਉਹਨੇ ਮੁਹੱਲੇ ਤੇ ਕਿਲ੍ਹੇ ਮਤਲਬ ਕਹਿ ਸਕਦੇ ਹਾਂ ਕਿ ਬਾਜ਼ਾਰ ਬਣਾਏ ਸੀਗੇ। ਉਹਨਾਂ ਨਾਵਾਂ ਨਾਲ ਜੁੜਦੇ ਹੀ ਵੀ ਇੱਥੇ ਬਾਜ਼ਾਰ ਬਣਾਏ ਗਏ ਸੀਗੇ। ਆਹ ਦੇਖੋ ਕਿਆ ਹਿਸਾਬ ਕਿਤਾਬ ਦਾ, ਆਹ ਚੀਜ਼ਾਂ ਬਚੀਆਂ ਨੇ ਯਾਰ। ਕਿਸੇ ਸਮੇਂ ਕਿੰਨੀ ਸ਼ਾਨੋ ਸ਼ੌਕਤ ਸੀ ਹਨਾ ਵੀ।
ਬਈ ਇੰਨੀ ਪਤਲੀ ਇੱਟ ਆਪਾਂ ਕਿਤੇ ਹੋਰ ਨਹੀਂ ਦੇਖੀ।
ਹਾਂ, ਬਹੁਤ ਘੱਟ, ਬਹੁਤ ਪਤਲੀ ਇੱਟ ਆ, ਬਰੀਕ ਇਹ ਹਨਾ। ਇੱਟਾਂ ਦੇ ਸਾਈਜ਼ ਬਦਲਦੇ ਰਹੇ ਸਮੇਂ-ਸਮੇਂ ਤੇ। ਆਹ ਦੋ ਇਹ ਕਾਫੀ ਏਰੀਆ ਵੱਡੇ ਪੱਧਰ ਤੇ ਪਹਾੜੀ ਤੇ ਫੈਲਿਆ ਹੋਇਆ ਏਰੀਆ ਵਾ। ਆ ਰਹੇ ਦਰਖਤ ਦਰੁਖਤ ਸਹੀ ਵੀ ਕਿੰਨਾ ਸੰਘਣਾ ਜੰਗਲ। ਆਹ ਵੀ ਨਿਉਵਾਂ ਵਾ, ਆਹ ਵੀ ਨਿਉਵਾਂ, ਆਹ ਸਾਰੇ ਨਿਉਵਾਂ ਵਾ। ਇਧਰਲੇ ਪਾਸੇ ਚੱਲ ਗਈ। ਆਹ ਯਾਰ ਕਿੱਡੇ ਤਕੜੇ ਤਕੜੇ ਹਨਾ ਦਰਖਤ, ਓਹੋ ਰੱਸਿਆਂ ਵਰਗੇ ਦਰਖਤ, ਭਾਵੇਂ ਯਾਰ ਟੋਚਨ ਕਰ ਲਓ ਇਹਨਾਂ ਨਾਲ। ਮਾੜਾ ਜਿਹਾ ਅੱਗੇ ਜਾ ਕੇ ਦੇਖ ਕੇ ਆਵਾਂ ਮੈਂ।
ਹਾਂਜੀ ਹਾਂ, ਦੇਖੋ।
ਰਾਹ ਬਣਾ ਲਾਂ ਮੈਂ, ਕੈਮਰਾਮੈਨ ਨੂੰ ਸੌਖਾ ਹੋ ਜੇ। ਇਹ ਸਮੈਲ ਆ ਰਹੀ ਆ ਉਹ ਕੜੀ ਪੱਤੇ ਜੇ ਦੀ। ਆਹ ਕੜੀ ਪੱਤਾ ਵਾ, ਕੜੀ ਪੱਤੇ ਦੀ ਸਮੈਲ ਆ ਰਹੀ ਆ। ਇਸ ਵਕਤ ਸਿਖਰ ਦੁਪਹਿਰਾ ਵਾ, ਪਸ਼ੂ ਪੰਛੀ ਵੀ ਟਿਕੇ ਬੈਠੇ ਹੋਣਗੇ, ਬਸ ਆਪਾਂ ਹੀ ਨਹੀਂ ਟਿਕੇ। ਆਓ ਕਿਰਾਂ, ਮਤਲਬ ਯਾਰ maharaja Ranjit Singh ਜੀ ਦਾ ਕਿੱਥੋਂ ਤੱਕ ਰਾਜ ਸੀਗਾ। ਦੇਖੋ ਸਟਾਰਟਿੰਗ ਦੇ ਵਿੱਚ ਨਾ ਜਿਹੜਾ ਆਪਣਾ ਇਹ ਡੋਗਰੇ ਭਰਾ ਸੀ, ਇਹ ਜੰਮੂ ਦੇ ਜੰਪਲ ਸੀ, ਇਹਨਾਂ ਨੂੰ ਇਸ ਏਰੀਏ ਦਾ ਹਿਸਾਬ ਕਿਤਾਬ ਬਹੁਤ ਸੀ। ਇਹਨਾਂ ਨੇ ਇੱਥੋਂ ਦੇ ਡੋਗਰਿਆਂ ਨੇ ਇੱਥੋਂ ਦੇ ਛੋਟੇ ਛੋਟੇ ਰਾਜਿਆਂ ਨੂੰ ਕਹਿ ਲਓ ਕਿ ਇੱਥੋਂ ਦੇ ਛੋਟੇ ਛੋਟੇ ਰਾਜਿਆਂ ਨੂੰ ਜਿੱਤ ਕੇ maharaja Ranjit Singh ਦੇ ਅਧੀਨ ਲੈ ਆਂਦਾ ਸੀਗਾ। ਮਤਲਬ ਸਟਾਰਟਿੰਗ 'ਚ ਸੇਵਾਵਾਂ ਇਹਨਾਂ ਦੀਆਂ ਬਹੁਤ ਚੰਗੀਆਂ ਸੀ, ਜਿਹਦੀ ਬਦੌਲਤ ਖੁਸ਼ ਹੋ ਕੇ ਫਿਰ ਇਹਨਾਂ ਨੇ maharaja Ranjit Singh ਜੀ ਨੇ 1822 ਦੇ ਵਿੱਚ ਇਹਨਾਂ ਨੂੰ ਇੱਥੋਂ ਦਾ ਰਾਜ ਭਾਗ ਸੌਂਪਤਾ ਸੀ, ਰਾਜਾ ਬਣਾਤਾ ਸੀਗਾ। ਫਿਰ ਸਭ ਤੋਂ ਵੱਡੀ ਗੱਲ ਕਦੋਂ ਵਾਪਰੀ? ਜਦੋਂ ਅੰਗਰੇਜ਼ਾਂ ਦੇ ਨਾਲ ਯੁੱਧ ਹੋਏ ਨਾ ਸਿੱਖਾਂ ਦੇ, ਸਿੱਖ ਐਗਲੋ ਯੁੱਧ ਕਹਿੰਦੇ ਆ ਜਦੋਂ, ਉਸ ਦੇ ਵਿੱਚ ਅੰਗਰੇਜ਼ਾਂ ਦਾ ਬਹੁਤ ਨੁਕਸਾਨ ਹੋ ਗਿਆ ਸੀਗਾ। ਉਸ ਨੁਕਸਾਨ ਦਾ ਮਤਲਬ ਕਰੋੜਾਂ ਦੇ ਵਿੱਚ ਕਰਜ਼ ਸੀਗਾ, ਉਹ ਪੰਜਾਬ ਸਰਕਾਰ ਤੇ ਪਾਤਾ ਸੀ, ਮਤਲਬ ਮਹਾਰਾਜਾ ਲਾਹੌਰ ਦਰਬਾਰ ਤੇ ਪਾਤਾ ਸੀਗਾ। ਉਹ ਸਿੱਖਾਂ ਤੋਂ ਅਦਾ ਨਾ ਹੋਇਆ ਤੇ ਜਿਹੜਾ ਡੋਗਰਾ ਗੁਲਾਬ ਸਿੰਘ ਸੀ, ਇਹਨੇ 75 ਲੱਖ ਰੁਪਈਆ ਅੰਗਰੇਜ਼ਾਂ ਨੂੰ ਦੇ ਕੇ ਆਪ ਸਿੱਧਾ ਮਹਾਰਾਜਾ ਦਾ ਖਿਤਾਬ ਲੈ ਲਿਆ ਸੀਗਾ। ਮਤਲਬ ਵੀ ਤੁਸੀਂ ਮੇਰੇ ਨਾਲ ਨਿਬੜ ਲਓ, ਆਪੇ ਉਧਰ ਦੇਖੀ ਜਾਊਗੀ। ਮਤਲਬ ਇਹ ਉਹ ਦਰਬਾਰ ਦੇ ਮਸਲੇ ਨਜਿੱਠਣ ਦੇ ਨਾਲੋਂ ਇਹਨੇ ਕਹਿ ਲਓ ਆਪਦੇ ਆਪ ਨੂੰ ਤਰਜੀਹ ਦਿੱਤੀ, ਆਪਦੇ ਕੋਲ 75 ਲੱਖ ਰੁਪਈਆ ਦੇ ਕੇ ਇੱਕ ਸੁਤੰਤਰ ਜੰਮੂ ਕਸ਼ਮੀਰ ਦਾ ਰਾਜਾ ਬਣ ਗਿਆ ਸੀ। ਤੇ ਜੰਮੂ ਕਸ਼ਮੀਰ ਦਾ ਆਖਰੀ ਰਾਜਾ ਸੀਗਾ ਰਾਜਾ ਹਰੀ ਸਿੰਘ, ਮਹਾਰਾਜਾ ਹਰੀ ਸਿੰਘ, ਕਿਉਂਕਿ ਖਿਤਾਬ ਇਹਨਾਂ ਨੇ ਮਹਾਰਾਜੇ ਦਾ ਲੈ ਲਿਆ ਸੀ। ਮਹਾਰਾਜਾ ਹਰੀ ਸਿੰਘ ਆਖਰੀ ਰਾਜਾ ਸੀ। ਤੇ ਜਦੋਂ ਫਿਰ ਪਾਕਿਸਤਾਨ ਦੀ ਫੌਜ ਚੜ੍ਹ ਆਈ ਤਾਂ ਉਦੋਂ ਫਿਰ ਜਾ ਕੇ ਕਿਤੇ ਇਹਨੇ, ਆਹ ਦੇਖਿਓ ਜੀ ਅੱਗੇ, ਉਦੋਂ ਫਿਰ ਇੱਕ ਜਾ ਕੇ ਭਾਰਤ 'ਚ ਰਲ ਗਿਆ ਸੀ। ਪਹਿਲਾਂ ਤਾਂ ਕਹਿੰਦਾ ਸੀਗਾ ਕਿ ਮੈਂ ਭਾਰਤ 'ਚ ਨਹੀਂ ਰਲਣਾ, ਮੈਂ ਤਾਂ ਆਜ਼ਾਦ ਹੀ ਰਹੂੰਗਾ, ਆਜ਼ਾਦ ਰਿਆਸਤ ਰਹੂਗੀ। ਜਦੋਂ ਪਾਕਿਸਤਾਨ ਚੜ੍ਹਿਆ ਉੱਤੇ ਤੇ ਫਿਰ ਐਨ ਮੌਕੇ ਤੇ ਜਦੋਂ ਫਿਰ ਮਤਲਬ ਭਾਰਤ ਨਾਲ ਰਲ ਗਿਆ ਸੀ। ਤੇ ਇਹਨਾਂ ਦਾ ਰਾਜਾ ਹਰੀ ਸਿੰਘ ਦਾ ਮੁੰਡਾ ਡਾਕਟਰ ਕਰਨ ਸਿੰਘ, ਉਹ ਹੈਗੇ ਨੇ ਹਜੇ ਵੀ, ਉਹਨਾਂ ਦੇ ਵੰਸ਼ਜ ਅੱਗੇ ਵੀ ਹੈਗੇ ਆ ਹਜੇ ਵੀ ਜੰਮੂ ਕਸ਼ਮੀਰ ਦੇ ਵਿੱਚ। ਤੇ ਆਓ ਅੱਗੇ ਚੱਲਦੇ ਆ, ਸਰਕਾਰਾਂ ਦੇ ਵਿੱਚ ਵੀ ਚੰਗੇ ਹੱਥ ਰਹੇ ਆ ਉਹਨਾਂ ਦੇ ਹੁਣ ਵੀ। ਆਓ ਦੇਖੀ ਇੱਧਰਲੇ ਪਾਸੇ ਅੱਗੇ ਚੱਲਦੇ ਆ। ਕੱਟਿਓ। ਕਿਲ੍ਹਾ ਦੇਖਦੇ ਦੇਖਦੇ ਅਸੀਂ ਵਾਹਵਾ ਅੱਗੇ ਲੰਘੇ ਆਏ ਆ। ਆਹ ਸੰਘਣੇ ਸੰਘਣੇ ਦਰਖਤ ਤੇ ਥੋੜ੍ਹਾ ਜਿਹਾ ਡਰ ਜਿਹੇ ਵਾਲਾ ਏਰੀਆ ਵੀ ਲੱਗਦਾ ਵਾ, ਪਰ ਹੁਣ ਆਦੀ ਹੋ ਗਈਆਂ ਚੀਜ਼ਾਂ ਦੇ, ਪੱਤਿਆਂ ਦੀ ਖੜਖੜ। ਆਹ ਵੀ ਪੁਰਾਣੇ ਕਿਲ੍ਹੇ ਦੀਆਂ ਨਿਸ਼ਾਨੀਆਂ ਨੇ। ਮਹਾਰਾਜਾ ਗੁਲਾਬ ਸਿੰਘ ਦਾ ਮੁੰਡਾ ਸੀਗਾ ਆਪਣਾ ਰਣਧੀਰ ਸਿੰਘ, ਤੇ ਰਣਧੀਰ ਸਿੰਘ ਤੋਂ ਬਾਅਦ ਮਤਲਬ ਦੱਸਿਆ ਪ੍ਰਤਾਪ ਸਿੰਘ ਰਾਜਾ ਹੋਇਆ ਵਾ। ਇਸੇ ਤਰੀਕੇ ਨਾਲ ਇਹਨਾਂ ਦੇ ਰਣਬੀਰ ਸਿੰਘ ਸੀ, ਮਹਾਰਾਜਾ ਗੁਲਾਬ ਸਿੰਘ ਦਾ ਮੁੰਡਾ ਸੀਗਾ ਰਣਬੀਰ ਸਿੰਘ, ਤੇ ਉਦੋਂ ਬਾਅਦ ਚ ਮਹਾਰਾਜਾ ਪ੍ਰਤਾਪ ਸਿੰਘ ਤੇ ਫਿਰ ਮਹਾਰਾਜਾ ਹਰੀ ਸਿੰਘ ਹੋਇਆ ਸੀ, ਜਿਨ੍ਹਾਂ ਦਾ ਮਤਲਬ ਰਾਜ 1947 ਤੱਕ ਹੀ ਚੱਲਦਾ ਰਿਹਾ ਸੀਗਾ। ਉਦੋਂ ਬਾਅਦ ਚ ਤਾਂ ਇਹ ਸਰਕਾਰ ਕੋ ਗਈ, ਸਾਰੀਆਂ ਰਿਆਸਤਾਂ ਟੁੱਟ ਗਈਆਂ ਸੀ। ਆਹ ਦੇਖ ਸਕਦੇ ਹੋ ਕਿਲ੍ਹੇ ਦੀਆਂ ਛੋਟੀ ਛੋਟੀ ਇੱਟਾਂ ਦਾ ਬਣਿਆ ਹੋਇਆ ਕਿਲ੍ਹਾ ਵਾ, ਜੰਗਲੀ ਏਰੀਆ। ਹੁਣ ਆਪਾਂ ਅਗਲੇ ਪਾਸੇ ਵੱਲ ਵੀ ਚੱਲਦੇ ਆਂ ਵੀ ਧਿਆਨ ਸਿੰਘ ਡੋਗਰੇ ਦਾ ਕਤਲ ਕਿਵੇਂ ਹੋਇਆ, ਸੁਚੇਤ ਸਿੰਘ ਦਾ ਕਤਲ ਕਿਵੇਂ ਹੋਇਆ, ਹਨਾ। ਤਾਂ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਅਗਲੇ ਪਾਸੇ ਜਾ ਕੇ ਵੀ ਇਤਿਹਾਸ ਦੀ ਸਾਂਝ ਪਾਉਂਦੇ ਆਂ। ਅੱਜ ਤਾਂ ਦੇਖੀਏ, ਮਾੜਾ ਜਿਹਾ ਨਿਗਾਹ ਮਾਰਿਓ।
ਇਹ ਕੀ ਪੁਰਾਣੇ ਕਮਰੇ ਆ ਹਨਾ? ਮੈਂ ਚੜ੍ਹ ਕੇ ਦੇਖਾਂ? ਆ ਜਾਓ ਨਾ। ਹਾਂ, ਕੈਮਰਾ ਫੜਾ ਦਿਓ ਮੈਨੂੰ ਤਾਂ ਕਿ ਪਤਾ ਲੱਗ ਸਕੇ। ਸੋਨੀ ਆ ਜੀ ਕਰਾਂ। ਲੈ ਵੀ ਇੱਧਰ ਦੀ ਫੜਾ ਦੇ ਗੋਪੀ ਵੀਰੇ, ਚੜ੍ਹਿਆ ਤੁਸੀਂ ਵੀ। ਐਂ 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 ਚੜ੍ਹਨਾ ਪੈਂਦਾ ਵਾ। ਤੇ ਗੋਪੀ ਬਾਈ ਤੇ ਸੋਨੀ ਬਾਈ ਆਪਣੇ ਨਾਲ ਆਏ ਹੋਏ ਆ ਇੱਥੇ। ਲੈ ਵੀ ਗੋਪੀ ਚੜ੍ਹਿਆ, ਅੱਜ ਗਰਾਊਂਡ 'ਚ ਐਕਸਰਸਾਈਜ਼ ਪੂਰਾ ਵੱਧ ਲੱਗੀ ਹੋਈ ਆ। ਤੇ ਆ ਇਹ ਨਿੱਕਾ ਜਿਹਾ ਹੀ ਕਮਰਾ ਵਾ। ਲੈ ਸੋਨੀ ਵੀ ਚੜ੍ਹਿਆ ਆ। ਨਹੀਂ ਠੀਕ ਆ ਫਿਰ ਤਾਂ ਗੱਲ। ਤੇ ਆਹ ਦੇਖੋ ਨਿੱਕਾ ਜਿਹਾ ਕਮਰਿਆਂ ਦੇ ਕੁਛ ਅਵਸ਼ੇਸ਼ ਬਚੇ ਹੋਏ ਆ, ਦਰਖਤ ਦਰੁਖਤ ਡਿੱਗ ਚੁੱਕੇ ਆ। ਆਹ ਨਿਉਆਂ ਕਿੱਡੀਆਂ ਚੌੜੀਆਂ ਚੌੜੀਆਂ ਨੇ, ਆਹ ਨਿਉਆਂ ਕਾਫੀ ਚੌੜੀਆਂ ਨਜ਼ਰ ਆ ਜਾਣਗੀਆਂ ਤੁਹਾਨੂੰ। ਇਹ ਕਮਰੇ ਸੀਗੇ, ਹੋ ਸਕਦਾ ਇਹ ਬਾਹਰੀ ਏਰੀਆ ਵਾ। ਇਹ ਮੈਨੂੰ ਤਬੇਲਾ ਟਾਈਪ ਨਜ਼ਰ ਆਉਂਦਾ ਵਾ। ਕਿਲ੍ਹਾ ਥੋੜ੍ਹਾ ਜਿਹਾ ਹੋਰ ਵੀ ਅੱਗੇ ਹੈਗਾ, ਉਧਰ ਵੀ ਆਪਾਂ ਜਾ ਕੇ ਦੇਖਦੇ ਹੁੰਦੇ ਹਾਂ। ਆਪਾਂ ਉਧਰਲੇ ਪਾਸੇ ਵੀ ਚੱਲਦੇ ਹਾਂ।
ਆ ਜਾਓ।
ਹਾਂ, ਇੱਧਰ ਦੀ ਆਪਾਂ ਆ ਰਹੇ ਹਾਂ ਬਾਹਰ। ਹਾਂ, ਟੁੱਟਿਆ ਫੁੱਟਿਆ ਕਾਫੀ ਏਰੀਏ 'ਚ। ਹਾਂ, ਨਿੱਕੀਆਂ ਨਿੱਕੀਆਂ ਇੱਟਾਂ ਜਿਹਨੂੰ ਲਖੌਰੀ ਇੱਟਾਂ ਕਹਿ ਦਿੰਦੇ ਆ ਨਾ, ਉਹ ਡਿੱਗੀਆਂ ਹੋਈਆਂ ਨਜ਼ਰ ਆ ਜਾਣਗੀਆਂ। ਸੋਨੀ ਦੂਜੇ ਪਾਸੇ ਚੱਲੇ ਗਏ ਹੁਣ ਆਪਾਂ। ਆਓ ਉਧਰ ਚੱਲਦੇ ਹਾਂ। ਕਿਲ੍ਹੇ ਦਾ ਇੱਕ ਹੋਰ ਅੱਗੇ ਭਾਗ ਸੀਗਾ, ਉਸ ਭਾਗ ਵਾਲੇ ਪਾਸੇ ਚੱਲੇ ਆ। ਆਹ ਦੇਖ ਲਓ ਵੀ ਸਿਰਫ ਆਹ ਰਸਤਾ ਵਾ, ਗੱਡੀ ਅੱਗੇ ਆ ਨਹੀਂ ਸੀ ਪਾਈ ਤੇ ਹੈ ਕਾਫੀ ਦੂਰ ਸੀਗਾ। ਜਿੱਥੋਂ ਤੱਕ ਆ ਸਕੇ ਉੱਥੋਂ ਤੱਕ ਆ ਗਏ ਆਪਾਂ। ਉਦੋਂ ਬਾਅਦ 'ਚ ਹੁਣ ਪੈਦਲ ਯਾਤਰਾ ਇੱਥੋਂ ਸ਼ੁਰੂ ਹੋ ਗਈ ਆਪਣੀ। ਇੱਕ ਇੱਥੇ ਦਰਖਤ ਆ, ਬੇਰੀਆਂ ਬੁਰੀਆਂ ਕਾਫੀ ਆ, ਬੇਰੀਆਂ, ਕੜੀ ਪੱਤਾ, ਬੋਹੜ ਹੈਗੇ ਆ ਪੁਰਾਣੇ। ਮਤਲਬ ਕਾਫੀ ਰਮਣੀਕ ਮਾਹੌਲ ਆ। ਜਦੋਂ ਬਰਸਾਤਾਂ ਹੋ ਜਾਣਗੀਆਂ ਫਿਰ ਹੋਰ ਵੀ ਜ਼ਿਆਦਾ ਪ੍ਰਭਾਵਿਤ ਕਰੂਗਾ। ਆ ਵੇਲਾਂ ਪਤਾ ਨਹੀਂ ਕਾਹਦੀਆਂ ਵਾ। ਤੇ ਤਾਂ ਵਾਲੇ ਪਾਸੇ ਆਪਾਂ ਨੂੰ ਕਿਲ੍ਹਾ ਨਜ਼ਰ ਆ ਰਿਹਾ ਵਾ, ਉੱਥੇ ਆਪਣਾ ਕੁਛ ਦ੍ਰਿਸ਼ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਆਪਾਂ ਇਹ ਤੁਹਾਨੂੰ ਮੈਂ ਦੱਸ ਦਿਆਂ, ਜਦੋਂ maharaja Ranjit Singh ਦੇ ਜੋ ਸੁਪੁੱਤਰ ਸੀਗੇ, ਉਹਨਾਂ ਨੂੰ ਵੀ ਕਤਲੇਆਮ ਕਰਾਉਣ ਦੇ ਵਿੱਚ ਸਾਜ਼ਿਸ਼ਾਂ ਦੇ ਵਿੱਚ ਡੋਗਰਿਆਂ ਦਾ ਜ਼ਿਕਰ ਮਿਲਦਾ ਵਾ। ਆਓ ਇੱਧਰਲੇ ਪਾਸੇ ਚੱਲ ਗਏ ਤਾਂ ਆਪਾਂ ਜਾ ਕੇ ਹੋਰ ਵੀ ਗੱਲਾਂ ਬਾਤਾਂ ਕਰਨੀਆਂ। ਸੋਨੀ ਕਿੰਨਾ ਸਸਪੈਂਸ ਹੈ ਯਾਰ ਇੱਧਰ,
ਬਾਈ ਜੰਗਲੇ ਲੱਗਦਾ ਪੂਰਾ।
ਪੂਰਾ ਜੰਗਲ ਹੀ ਆ ਪਾਈ ਜੰਗਲ ਦੇ ਵਿੱਚ। ਆਹ ਦੇਖੋ ਨਿੱਕੀਆਂ ਨਿੱਕੀਆਂ ਇੱਟਾਂ ਦਾ ਟਰੈਕ ਬਣਿਆ ਹੋਇਆ। ਇਹਦਾ ਮਤਲਬ ਵੀ ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਗਲੀਆਂ ਨਾਲੀਆਂ ਪੱਕੀਆਂ ਸੀ, ਤੇ ਜਿਹੜੀਆਂ ਕਿ ਹਜੇ ਵੀ 5 ਸਾਲ ਬਾਅਦ ਕਹਿੰਦੇ ਭਾਈ ਉਹ ਪੱਕੀਆਂ ਰਹਿੰਦੀਆਂ ਹਜੇ, ਤੇ ਇਹਨਾਂ ਦੇ ਰਾਜ ਪੱਕੀਆਂ ਸੀਗੀਆਂ। ਇਹ maharaja Ranjit Singh ਦੇ ਰਾਜ ਦੀ ਗੱਲ ਕਰ ਰਹੇ ਆ ਵੀ ਉਦੋਂ ਆਹ ਵੀ ਗਲੀਆਂ ਪੱਕੀਆਂ ਸੀ, ਹਜੇ ਤੱਕ ਇੱਟਾਂ ਉਖੜੀਆਂ ਨਹੀਂ। ਆਹ ਦੇਖੋ ਤਾਂ ਕਿਲ੍ਹੇ ਦੇ ਬੁਰਜ ਨਜ਼ਰ ਆ ਜਾਣਗੇ ਤੁਹਾਨੂੰ। ਆਹ ਮੇਨ ਐਂਟਰੀ ਗੇਟ ਹੋਊਗਾ, ਕਿਉਂਕਿ ਇਸ ਕਿਲ੍ਹਿਆਂ ਦੇ ਹਮੇਸ਼ਾ ਕਈ ਗੇਟ ਹੁੰਦੇ ਸੀਗੇ। ਤੇ ਆਹ ਇੱਧਰਲੇ ਪਾਸੇ ਆ ਚੁੱਕੇ ਆ ਆਪਾਂ, ਇੱਧਰ ਨੂੰ ਚੱਲ ਗਏ। ਡੰਡਾ ਚੱਕ ਲਾ ਸੋਨੀ, ਹੈਗਾ ਵੈਪਨ? ਓਕੇ, ਆਓ ਕਿਰਾ।
ਓਹੋ ਓਹ, ਕਿੰਨਾ ਕਮਾਲ! ਇੱਧਰ ਤਾਂ ਮਹਿਲ ਵਾਲੇ ਦ੍ਰਿਸ਼ਾਂ 'ਚ ਆ ਗਏ ਆਪਾਂ, ਮਹਿਲ ਵਾਲੇ ਪਾਸੇ ਆ ਚੁੱਕੇ ਆ। ਮੈਨੂੰ ਲੱਗਦਾ ਆਪਾਂ ਨੂੰ ਨਾ ਇੱਥੋਂ ਸਿੱਧਾ ਸ਼ਾਰਟਕਟ ਲੈਣਾ ਪਊਗਾ, ਉਹ ਸਾਰੇ ਮਹਿਲ ਨਜ਼ਰ ਆ ਜਾਣਗੇ ਤੁਹਾਨੂੰ। ਇਹ ਇੱਥੇ ਜ਼ਿਆਦਾਤਰ ਨਿਰਮਾਣ ਉਦੋਂ ਬਾਅਦ ਦੇ ਵਿੱਚ ਰਾਜਾ ਹੀਰਾ ਸਿੰਘ ਨੇ ਕਰਵਾਇਆ ਸੀਗਾ। ਕਿਹਾ ਜਾਂਦਾ ਵੀ ਜਦੋਂ ਹੀਰਾ ਸਿੰਘ maharaja Ranjit Singh ਜੀ ਦੇ ਕੋਲ ਬੈਠਾ ਹੁੰਦਾ ਸੀ ਨਾ, ਤਾਂ ਕਿਹਾ ਜਾਂਦਾ ਵੀ maharaja Ranjit Singh ਦੇ ਮੁੰਡਿਆਂ ਦੀ ਵੀ ਹਿੰਮਤ ਨਹੀਂ ਸੀ ਕਿ ਉਹ ਅੰਦਰ ਆ ਸਕਣ। ਮਤਲਬ maharaja Ranjit Singh ਇੰਨਾ ਹੱਥਾਂ 'ਚ ਚੜ੍ਹ ਚੁੱਕੇ ਸੀ ਉਹਨਾਂ ਦੇ, ਕਿਹਾ ਜਾਂਦਾ ਵਾ। ਆਓ ਇੱਧਰਲੇ ਪਾਸੇ ਆਹ ਸਾਰੇ ਅਵਸ਼ੇਸ਼ ਨੇ ਪੁਰਾਣੇ, ਤੇ ਇਹ ਤੁਸੀਂ ਸੁਣਨੇ ਇਕੱਲੇ ਨਾ ਤੁਸੀਂ ਕਦੇ ਆਇਓ, ਥੋੜ੍ਹੇ ਹਥਿਆਰ ਵਗੈਰਾ ਹੋਣਾ ਲਾਜ਼ਮੀ ਆ। ਤਾਂ ਆ ਇੱਧਰ ਆਸੇ ਦੇ ਕਠੂਏ ਦੇ ਵਿੱਚ ਆ ਅਸੀਂ। ਇਹ ਮਹਿਲ ਨੇ ਸਾਰੇ ਪੁਰਾਣੇ ਮਹਿਲ, ਜਿਨ੍ਹਾਂ ਮਹਿਲਾਂ ਦੇ ਇੱਥੇ ਰਾਜੇ ਰਾਣੀਆਂ ਯਾਰ ਹੁੰਦੇ ਹੋਣਗੇ, ਵੀ ਸਾਡੇ ਮਹਾਰਾਜੇ ਨੇ ਜਿੱਤ ਕੇ ਡੋਗਰਿਆਂ ਨੂੰ ਦਿੱਤਾ ਸੀਗਾ ਵੀ ਭਾਈ ਤੁਸੀਂ ਸਾਂਭੋ ਇਹ, ਹੈਨਾ। ਤੇ ਹੁਣ ਆਹ ਕੀ ਹਾਲ ਹੋਇਆ ਪਿਆ, ਆਹ ਦੇਖੋ ਕਿਰਾਂ ਦਰਵਾਜ਼ਿਆਂ ਦੇ ਉੱਤੇ ਨਾ ਜਿਵੇਂ ਡਾਟਾਂ ਪਈਆਂ ਹੁੰਦੀਆਂ, ਉਹ ਦਰਖਤਾਂ ਦੀਆਂ ਜੜ੍ਹਾਂ ਦੀਆਂ ਡਾਟਾਂ ਪੈ ਚੁੱਕੀਆਂ। ਦਰਖਤ ਉੱਥੋਂ ਚੱਲਿਆ, ਆਹ ਦੇਖੋ ਇੱਕ ਉਸੇ ਤਰੀਕੇ ਡਾਟ ਦੀ ਤਰ੍ਹਾਂ ਇੱਥੇ ਥੱਲੇ ਆ ਕੇ ਫਿਰ ਜਿਵੇਂ ਲੈਂਟਰ ਪਾਇਆ ਹੁੰਦਾ, ਉਸ ਹਿਸਾਬ ਦਾ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ। ਕੰਧਾਂ ਦੇ ਵਿੱਚ ਵੀ ਦਰਖਤ ਹਰੇ ਹੋ ਚੁੱਕੇ ਆ। ਆ ਇੱਧਰ ਕਮਰੇ ਦਾ ਐਂਡ ਸੀ, ਹੁਣ ਆਪਾਂ ਪਰਲੇ ਪਾਸੇ ਵੱਲ ਨੂੰ ਚੱਲਾਂਗੇ, ਉਧਰਲੇ ਪਾਸੇ ਰਵਾਨਗੀ ਕਰਦੇ ਹਾਂ। ਗੋਪੀ ਵੀਰੇ, ਇੱਥੋਂ ਐਂ ਦਿਖਾਉਂਦੇ ਹੋਏ ਤੁਸੀਂ ਤੁਰੇ ਜਾਓ ਤਾਂ ਕਿ ਸਹੀ ਦ੍ਰਿਸ਼ ਆਪਾਂ ਨੂੰ ਸਾਹਮਣੇ ਆ ਸਕੇ। ਸੋ ਮੈਂ ਦੱਸਦੇ ਵੀ ਜਿਹੜਾ ਧਿਆਨ ਸਿੰਘ ਡੋਗਰੇ ਦਾ ਕਤਲ ਕਿਵੇਂ ਹੋਇਆ, ਵੀ ਮਹਾਰਾਜਾ ਸ਼ੇਰ ਸਿੰਘ ਤੇ ਉਹਨਾਂ ਦਾ ਪੁੱਤਰ ਸੀ ਪ੍ਰਤਾਪ ਸਿੰਘ, ਉਹਨਾਂ ਦਾ ਕਤਲ ਕਰਕੇ ਨਾ ਲਹਿਣਾ ਸਿੰਘ ਸੰਧਾਵਾਲੀਆ ਤੇ ਅਜੀਤ ਸਿੰਘ ਕਿਲੇ ਉੱਤੇ ਕਬਜ਼ਾ ਕਰਨ ਨੂੰ ਚੱਲੇ ਸੀ। ਤਾਂ ਉਦੋਂ ਲਹਿਣਾ ਸਿੰਘ ਨੇ ਧਿਆਨ ਸਿੰਘ ਨੂੰ ਪੁੱਛਿਆ ਵੀ ਹੁਣ ਮਹਾਰਾਜਾ ਕੌਣ ਹੋਊਗਾ? ਤਾਂ ਉੱਤਰ ਸੀ ਦਲੀਪ ਸਿੰਘ। ਤੇ ਵਜ਼ੀਰ ਕੌਣ ਹੋਊਗਾ? ਧਿਆਨ ਸਿੰਘ ਕਹਿੰਦਾ ਮੇਰੇ ਬਿਨਾਂ ਕੌਣ ਬਣ ਸਕਦਾ? ਇੰਨੀ ਕਹਿਣ ਦੀ ਦੇਰ ਸੀਗੇ ਕਿ ਸੰਧਾਵਾਲੀਆਂ ਨੇ ਲਹਿਣਾ ਸਿੰਘ ਦਾ, ਮਤਲਬ ਕਹਿ ਸਕਦੇ ਹਾਂ ਕਿ ਧਿਆਨ ਸਿੰਘ ਡੋਗਰੇ ਦਾ ਕਤਲ ਕਰਤਾ ਸੀ। ਇੱਧਰਲੇ ਪਾਸੇ ਆ ਜਾਓ, ਗਰਮੀ ਕਾਫੀ ਹੋ ਰਹੀ ਹੈ ਨਾ ਤੁਰਦਿਆਂ ਫਿਰਦਿਆਂ ਨੂੰ। ਆਓ ਇੱਧਰਲੇ ਪਾਸੇ ਚੱਲ ਗਏ, ਇੱਥੋਂ ਤੁਹਾਨੂੰ ਆ ਸ਼ਾਨਦਾਰ ਬੁਰਜ ਨਜ਼ਰ ਆ ਜਾਣਗੇ। ਆਪਾਂ ਬਾਹਰਲੇ ਪਾਸੇ ਵੱਲ ਚੱਲਦੇ ਹਾਂ, ਆਇਓ ਇੱਧਰਲੇ ਪਾਸੇ ਚੱਲ ਗਏ। ਤੁਹਾਨੂੰ ਮੈਂ ਦੱਸਦੇ ਹਾਂ ਵੀ ਅਜੀਤ ਸਿੰਘ ਸੰਧਾਵਾਲੀਏ ਨੇ ਧਿਆਨ ਸਿੰਘ ਡੋਗਰੇ ਦਾ ਕਤਲ ਕਰਤਾ ਸੀ। ਜਦੋਂ ਧਿਆਨ ਸਿੰਘ ਡੋਗਰੇ ਨੇ ਆਖਿਆ ਵੀ ਵਜ਼ੀਰ ਤਾਂ ਮੈਂ ਬਣੂਗਾ ਹੰਕਾਰ ਦੇ ਨਾਲ, ਤਾਂ ਉਦੋਂ ਫਿਰ ਤੜਾਕ ਦੇ ਉਹਦੇ ਗੋਲੀ ਮਾਰੀ ਤਾਂ ਕਹਿੰਦੇ ਪਾਣੀ ਪਾਣੀ ਕਰਦਾ ਮਰ ਗਿਆ ਸੀ। ਤੇ ਉਸ ਤੋਂ ਬਾਅਦ ਧਿਆਨ ਸਿੰਘ ਡੋਗਰੇ ਦਾ ਮੁੰਡਾ ਸੀਗਾ ਰਾਜਾ ਹੀਰਾ ਸਿੰਘ, ਉਹਨੇ ਕੀ ਕੀਤਾ? ਉਹਨੇ ਅਜੀਤ ਸਿੰਘ ਤੇ ਲਹਿਣਾ ਸਿੰਘ ਸੰਧਾਵਾਲੀਆ ਦਾ ਉਹਨੇ ਕਤਲ ਕਰਤਾ। ਮਤਲਬ ਆ ਉਸ ਵਿੱਚ ਵੀ ਇੱਕ ਲੜਾਈ ਸ਼ੁਰੂ ਹੋ ਗਈ ਸੀ। ਆਹ ਵੀ ਇੱਕ ਦਰਬਾਰ ਦਾ ਹਾਲ, ਇੱਥੇ ਦਰਬਾਰ ਹੁੰਦਾ ਸੀਗਾ ਉਹਨਾਂ ਦਾ। ਇਹ ਦਰਬਾਰ ਵਾਲੇ ਪਾਸੇ ਆ ਚੁੱਕੇ ਆ, ਦਰਬਾਰ ਦੀਆਂ ਪੌੜੀਆਂ ਚੜ੍ਹ ਰਹੇ ਆ ਆਪਾਂ ਇਸ ਵਕਤ ਜਸਰੋਟਾ ਕਿਲ੍ਹਾ ਦੇ ਵਿੱਚ। ਜਸਰੋਟਾ ਨਾ ਜਸਰੋ ਰਾਜਾ ਹੁੰਦਾ ਸੀ ਉਹ ਜਸਦੇਵ, ਉਹਦੇ ਨਾਂ ਤੇ ਜਸਰੋਟਾ ਕਿਲ੍ਹਾ ਪਿਆ ਸੀ ਨਾਂ ਇਹਦਾ।
ਇੱਕ ਪੁਰਾਣੀ ਰਿਆਸਤ ਸੀ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ 12ਵੀਂ 13ਵੀਂ ਸਦੀ ਦੇ ਵਿੱਚ। ਉਹ ਥਾਂ ਦੇ ਵਿੱਚ ਆਜੋ, ਖੰਡਰ ਤੇ ਅਵਸ਼ੇਸ਼ ਬਚੇ ਹੋਏ ਨੇ। ਇਹ ਰਿਹਾਇਸ਼ੀ ਏਰੀਆ ਸੀਗੇ, ਫੌਜੀ ਏਰੀਆ ਨਹੀਂ ਸੀ, ਕਿਉਂਕਿ ਇਹ ਏਰੀਆ ਰਾਣੀਆਂ ਰੂਣੀਆਂ ਵਾਸਤੇ ਸੀਗਾ ਤੇ ਕੁਝ ਦਰਬਾਰ ਹਾਲ ਵਗੈਰਾ। ਇਹ ਉਹ ਏਰੀਏ ਦੇ ਵਿੱਚ ਹੈ ਜਿੱਧਰ ਮਤਲਬ ਜਿੱਥੇ ਕਿਉਂਕਿ ਜ਼ਿਆਦਾ ਸਿਕਿਉਰਿਟੀ ਦੀ ਲੋੜ ਹੁੰਦੀ ਆ, VIP area ਜਿੱਥੇ ਕਿਸੇ ਨੂੰ ਹੋਰ ਅਲਾਉ ਨਹੀਂ ਹੁੰਦਾ ਖਾਸ ਬੰਦੇ ਤੋਂ ਬਿਨਾਂ, ਉਸ ਏਰੀਏ 'ਚ ਆ ਚੁੱਕੇ ਆ। ਇੱਧਰਲੇ ਪਾਸੇ ਫਿਰ ਸਾਰਾ ਜੰਗਲ ਹੀ ਜੰਗਲ, ਦੂਰ ਤੱਕ ਮੈਨੂੰ ਅਵਸ਼ੇਸ਼ ਨਜ਼ਰ ਆ ਰਹੇ ਆ ਕਿਤੇ ਨਾ ਕਿਤੇ ਝਾੜੀਆਂ ਦੇ ਵਿੱਚੋਂ ਬਿਰਲੇ ਬਿਰਲੇ। ਪਰ ਇਹ ਮਿੱਟੀ ਵੀ ਇੱਥੋਂ ਲਾਲ ਮਿੱਟੀ, ਪਹਾੜੀ ਮਿੱਟੀ ਜਿਹਨੂੰ ਕਹਿੰਦੇ ਨੇ, ਇੱਥੋਂ ਦੀ ਲਾਲ ਮਿੱਟੀ ਦੇ ਨਾਲ ਬਣਿਆ ਹੋਇਆ ਕਿਲ੍ਹਾ ਸੀਗਾ। ਤੇ ਅੱਗੇ ਦੇਖਦੇ ਹਾਂ ਜੇ ਕੁਛ ਹੋਰ ਹੈ ਤਾਂ ਤੁਹਾਨੂੰ ਉਹ ਵੀ ਦਿਖਾ ਕੇ ਲੈ ਕੇ ਆਉਂਦੇ ਹਾਂ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੀ ਸਾਂਝ ਪਾਉਂਦੇ ਜਾਵਾਂਗੇ। ਗੋਪੀ ਵੀਰ, ਦਿਖਾ ਦਿਓ ਵੀ ਕਿਸ ਹਿਸਾਬ ਕਿਤਾਬ ਦਾ ਤੁਹਾਨੂੰ ਇਹ ਦ੍ਰਿਸ਼ ਨਜ਼ਰ ਆਊਗਾ। ਆਜੋ ਇੱਧਰਲੇ ਪਾਸੇ ਹੋਰ ਅੱਗੇ ਚੱਲ ਗਏ। ਮਤਲਬ ਕਹਿ ਸਕਦੇ ਹਾਂ ਕਿ ਨਾ ਸਿੱਖਾਂ ਦੇ ਵਿੱਚ ਡੋਗਰਿਆਂ ਪ੍ਰਤੀ ਬਹੁਤ ਰੋਸ ਸੀਗਾ। ਜਿਹੜਾ ਹੀਰਾ ਸਿੰਘ ਡੋਗਰਾ ਸੀ ਨਾ, ਇਹ ਸਮਾਨ ਗੱਡਿਆਂ ਤੇ ਲੱਦ ਕੇ ਇਹ ਕਸ਼ਮੀਰ ਵੱਲ ਨੂੰ ਤੁਰ ਪਿਆ। ਸਿੱਖਾਂ ਦੇ ਵਿੱਚ ਪੂਰਾ ਰੋਹ ਸੀਗਾ ਵੀ ਇਹ ਯਾਰ ਗਲਤ ਕੀਤਾ ਨਾ ਦਰਬਾਰ ਦੇ ਨਾਲ। ਤਾਂ ਉਦੋਂ ਬਾਅਦ ਚ ਕੀ ਹੋਇਆ ਕਿ ਸ਼ਾਮ ਸਿੰਘ ਅਟਾਰੀ ਵਾਲਾ ਤੇ ਨਾਲ ਹੋਰ ਸਿੰਘ ਸੂਰਮੇ ਸੀਗੇ, ਉਹਨਾਂ ਨੇ ਫਿਰ ਇਹਨਾਂ ਦੇ ਗੱਡੇ ਘੇਰ ਲਏ। ਘੇਰ ਕੇ ਫਿਰ ਜਿਹੜੇ ਡੋਗਰੇ ਸੀ, ਲੜਾਈ ਹੋਈ ਤੇ ਉੱਥੇ ਕਤਲੇਆਮ ਕੀਤਾ ਗਿਆ। ਆਪਣਾ ਹੀਰਾ ਸਿੰਘ ਡੋਗਰਾ ਦਾ ਸਿਰ ਵੱਢ ਕੇ ਟੰਗਿਆ ਗਿਆ। ਮਤਲਬ ਇਸ ਤਰ੍ਹਾਂ ਦੇ ਉਹਨਾਂ ਨੂੰ ਸਖਤ ਸਜ਼ਾਵਾਂ ਵੀ ਦਿੱਤੀਆਂ ਗਈਆਂ। ਇੱਧਰਲੇ ਪਾਸੇ ਆਪਾਂ ਆ ਚੁੱਕੇ ਹਾਂ। ਬਾਹਰਲੇ ਪਾਸੇ ਆਹ ਦੇਖ ਸਕਦੇ ਹੋ ਕਿਲ੍ਹੇ ਦੀ ਐਂਟਰੀ ਗੇਟ ਸੀਗਾ ਇਹ ਸਾਰਾ, ਜਿੱਥੋਂ ਦੀ ਆਪਾਂ ਉਹ ਇੱਕ ਮਤਲਬ ਕਿ ਸੰਘਣੇ ਕਿਲ੍ਹਿਆਂ 'ਚ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਘਿਰਿਆ ਹੋਇਆ ਸੀ। ਇਸ ਤਰੀਕੇ ਨਾਲ ਜ਼ਿਆਦਾਤਰ ਡੋਗਰੇ ਆਪਸ ਵਿੱਚ ਲੜਦੇ ਹੋਏ ਕਤਲ ਹੋ ਗਏ ਸੀਗੇ। ਜਿਹੜਾ ਸੁਚੇਤ ਸਿੰਘ ਸੀ, ਉਹਦਾ ਕਤਲ ਵੀ ਹੀਰਾ ਸਿੰਘ ਡੋਗਰਾ ਦੀ ਫੌਜ ਨੇ ਕੀਤਾ ਸੀ। ਆਪਸੀ ਝੜਪ ਹੋ ਗਈ ਸੀ, ਸੁਚੇਤ ਸਿੰਘ ਦਾ ਕਤਲ ਉਦੋਂ ਹੋ ਗਿਆ ਸੀ। ਸਿਰਫ ਗੁਲਾਬ ਸਿੰਘ ਡੋਗਰਾ ਬਚਿਆ ਸੀਗਾ। ਉਹਦੀ ਵੰਸ਼ ਜਿਹੜੀ ਜਿਵੇਂ ਕਿ ਰਣਬੀਰ ਸਿੰਘ, ਪ੍ਰਤਾਪ ਸਿੰਘ ਤੇ ਹਰੀ ਸਿੰਘ ਦੀ ਚੱਲਦੀ ਹੈ, ਜਿਹੜੀ ਕਿ ਹਜੇ ਤੱਕ ਵੀ ਜਾਰੀ ਆ, ਤੇ ਉਹ ਚੱਲਦੀ ਸੀ ਵੰਸ਼ ਉਹਨਾਂ ਦੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਕੁੱਲ ਮਿਲਾ ਕੇ ਇਹ ਸਾਡਾ ਸਿੱਖ ਰਾਜ ਦਾ ਜਿੱਤਿਆ ਹੋਇਆ ਕਿਲ੍ਹੇ ਦੀ ਇੱਕ ਨਿਸ਼ਾਨੀ ਸੀ। ਕਠੂਆ ਜ਼ਿਲ੍ਹਾ ਜੰਮੂ ਕਸ਼ਮੀਰ ਦੇ ਵਿੱਚ ਵਾਦੀਆਂ ਸ਼ਿਵਾਲਿਕ ਦੀਆਂ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।